ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab।
ਤੇ ਸਾਡੇ ਸਾਰੇ ਵੀਰਾਂ ਨੂੰ, ਭੈਣਾਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਢੇਰ ਸਾਰੀਆਂ ਤੁਹਾਨੂੰ ਵਧਾਈਆਂ ਨੇ। ਤੇ ਅਸੀਂ ਆਪਣੇ ਸਿੱਖ ਭਰਾ ਯਾਤਰੀ ਜਿਹੜੇ Pakistan ਆਏ ਨੇ, ਉਹਨਾਂ ਨੂੰ ਤਹਿ ਦਿਲ ਦੇ ਨਾਲ ਖੁਸ਼ ਆਮਦੀਦ ਕਹਿੰਦੇ ਹਾਂ।
ਕਹਿੰਦੇ ਆ, welcome ਕਰਦੇ
ਤੇ ਸਾਨੂੰ ਉਹਨਾਂ ਲੋਕਾਂ ਵਾਸਤੇ ਅਫਸੋਸ ਵੀ ਬੜਾ ਹੈ ਕਿ ਜਿਨ੍ਹਾਂ ਦਾ ਵੀਜ਼ਾ ਰਿਜੈਕਟ ਹੋ ਗਿਆ ਹੈ। ਚਲੋ ਐਤਕਾਂ ਨਹੀਂ ਤੇ ਰੱਬ ਕਰੇ ਤੇ ਅਗਲੀ ਵਾਰੀ ਸਹੀ।
ਬਿਲਕੁਲ, ਜਿਹੜੇ ਕਿਸੇ ਮਜਬੂਰੀ ਦੀ ਵਜ੍ਹਾ ਤੋਂ। ਅੱਜ ਇੱਕ ਵੀਰੇ ਦਾ ਕਮੈਂਟ ਆਇਆ ਸੀ, ਅੱਜ ਇੱਕ ਵੀਰੇ ਦਾ ਕਮੈਂਟ ਸੀ ਕਿ ਮੇਰੀ ਜੌਬ ਹੀ ਐਸੀ ਕਿ ਮੈਨੂੰ ਛੁੱਟੀ ਨਹੀਂ ਮਿਲਦੀ, ਵਰਨਾ ਮੇਰਾ ਬਹੁਤ ਦਿਲ ਕਰਦਾ ਵਾ।
ਆ ਨਹੀਂ ਸਕੇ, ਹਾਂ।
ਔਰ ਲਵਪ੍ਰੀਤ ਦਾ ਵੀ ਕਮੈਂਟ ਮੈਂ ਦੇਖ ਰਹੀ ਸੀ, ਉਹਨੇ ਕਿਹਾ ਕਿ ਮੇਰਾ ਬਹੁਤ ਦਿਲ ਕਰਦਾ ਹੈ ਕਿ ਮੈਂ ਲਹਿੰਦੇ ਪੰਜਾਬ ਆ ਜਾਵਾਂ ਔਰ ਕਰਤਾਰਪੁਰ ਸਾਹਿਬ ਆਵਾਂ ਔਰ ਤੁਹਾਨੂੰ ਸਭ ਨੂੰ ਮਿਲਾਂ, ਲੇਕਿਨ ਮੇਰੀ ਮਜਬੂਰੀ ਹੈ ਕਿ ਮੈਂ ਆ ਨਹੀਂ ਸਕਦੀ। ਤੇ ਸਾਡੀ ਵੀ ਮਜਬੂਰੀ ਹੈ ਕਿ ਅਸੀਂ ਤੁਹਾਡੇ ਕੋਲ ਨਹੀਂ ਆ ਸਕਦੇ।
ਤੁਸੀਂ ਸਾਡੇ ਕੋਲ ਨਹੀਂ ਆ ਸਕਦੇ।
ਰੱਬ ਕੋਈ ਇਵੇਂ ਦਾ ਸਬਬ ਬਣਾਵੇ ਕਿ ਤੁਸੀਂ ਆਓ ਤੇ ਅਸੀਂ ਕਰਤਾਰਪੁਰ ਜਾ ਕੇ ਤੁਹਾਨੂੰ
ਅਸੀਂ ਤੇ ਕਹਿੰਦੇ ਕਿ ਸਾਡੇ ਸਿੱਖ ਭਰਾ ਭੈਣਾਂ ਜਿਹੜੀਆਂ ਵੀ ਆਉਣ, ਸਾਨੂੰ ਆਉਣ ਤੋਂ ਪਹਿਲੇ ਆਪਣੀ ਡੇਟ ਜ਼ਰੂਰ ਦੱਸਣ ਤੇ ਅਸੀਂ ਹਰ ਮੁਮਕਿਨ ਕੋਸ਼ਿਸ਼ ਦੇ ਨਾਲ ਉਹਨਾਂ ਦੇ ਕੋਲ ਪਹੁੰਚਾਂਗੇ।
ਅੱਛਾ।
ਤੇ ਜੀ ਅੱਜ ਦੀ ਵੀਡੀਓ ਕਿਹਦੇ ਹਵਾਲੇ ਤੋਂ?
ਹਾਂ, ਅੱਜ ਦੀ ਵੀਡੀਓ ਆਪਣੇ ਕੋਲ ਇਸ ਹਵਾਲੇ ਨਾਲ ਹੈ ਕਿ ਆਪਾਂ ਇੱਧਰ ਤੇ ਵੇਖ ਰਹੇ ਹਾਂ ਕਿ ਕਰਤਾਰਪੁਰ ਕਿਵੇਂ ਸੱਜ ਗਿਆ, ਨਨਕਾਣਾ ਸਾਹਿਬ ਕਿਵੇਂ ਸੱਜ ਗਿਆ, ਬਿਲਕੁਲ, ਔਰ ਇੰਨਾ ਹੈਵੀ ਪ੍ਰੋਟੋਕੋਲ, ਇੰਨਾ ਇੰਤਜ਼ਾਮ ਕੀਤਾ ਹੋਇਆ ਵਾ ਸੰਗਤਾਂ ਵਾਸਤੇ।
ਦੁਲਹਨ ਦੀ ਤਰ੍ਹਾਂ ਸਜਾਇਆ ਗਿਆ।
ਤੇ ਲੇਕਿਨ ਆਪਾਂ ਇਹ ਵੀਡੀਓ ਨਹੀਂ ਵੇਖੀ ਕਿ ਜਿਹੜੀਆਂ ਉੱਥੇ ਸੰਗਤਾਂ ਜਿਹੜੀਆਂ ਆ ਰਹੀਆਂ ਨੇ, ਉੱਥੋਂ ਕਿਵੇਂ ਰਵਾਨਾ ਹੋ ਰਹੀਆਂ ਨੇ। ਆਪਾਂ ਉਸ ਤੋਂ ਰਿਲੇਟਡ ਅੱਜ ਆਪਣੇ ਕੋਲ ਵੀਡੀਓ ਆ ਔਰ PTC news ਦੀ ਇਹ ਵੀਡੀਓ ਆਪਾਂ ਵੇਖਦੇ ਹਾਂ।
ਬਹੁਤ ਜ਼ਿਆਦਾ ਚਾਅ ਜੀ। ਪਹਿਲਾਂ ਦੋ ਵਾਰੀ ਮਿਸ ਹੋਇਆ ਸੀ, ਹੁਣ ਤਾਂ ਬਾਹਲੇ ਹੋ ਗਿਆ, ਹੁਣ ਤਾਂ ਸ਼ੁਕਰਾਨਾ ਕਰਦਾ ਵਾਰ ਵਾਰ ਵੀ ਇੰਨੀ ਮੇਰੇ ਤੇ ਕਿਰਪਾ ਜੀ।
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੈ ਸਾਨੂੰ ਵੀ ਜਾਣਾ।
ਬਹੁਤ ਖੁਸ਼ ਹੈ ਜੀ, ਬਹੁਤ ਹੀ ਦੋਵੇਂ ਸਰਕਾਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇੰਨੀ ਖੁੱਲ੍ਹੀ ਕਰਕੇ ਵੀਜ਼ੇ ਦੇ ਕੇ ਸੰਗਤ ਨੂੰ ਦਰਸ਼ਨ ਦਿਦਾਰੇ ਕਰਨ ਦੀ ਆਗਿਆ ਬਖਸ਼ੀ ਹੈ।
ਬਹੁਤ ਉਤਸ਼ਾਹ ਸਾਨੂੰ ਉੱਥੇ ਕਰਤਾਰਪੁਰ ਸਾਹਿਬ ਜਾਣ ਦਾ, ਉੱਥੇ ਦਰਸ਼ਨ ਦੀਦਾਰੇ। ਸਾਡੇ ਧੰਨ ਭਾਗ ਨੇ ਜੋ ਸਾਨੂੰ ਉੱਥੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ। ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ।
ਜੋ ਸਾਡਾ ਵੀਜ਼ੇ ਲੱਗੇ ਨੇ ਸ਼੍ਰੋਮਣੀ ਕਮੇਟੀ ਸਦਕਾ, ਸਾਡੀ ਬਹੁਤ ਖੁਸ਼ੀ ਹੈ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਜਾਣ ਦੀ। ਬਹੁਤ ਉਤਸ਼ਾਹ, ਬਹੁਤ ਮਹਾਰਾਜ ਦੇ ਤਰਸ ਕੀਤਾ ਪ੍ਰਮਾਤਮਾ ਨੇ।
ਭਾਰਤ Pakistan ਦੀ 1947 ਦੀ ਵੰਡ ਤੋਂ ਬਾਅਦ ਅਨੇਕਾਂ ਪਾਵਨ ਪਵਿੱਤਰ ਗੁਰਧਾਮ, ਜਿਨ੍ਹਾਂ ਵਿੱਚ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਸਥਾਨ ਨਨਕਾਣਾ ਸਾਹਿਬ ਜਾਂ ਫਿਰ ਜੋਤੀ ਜੋਤ ਸਥਾਨ ਕਰਤਾਰਪੁਰ ਸਾਹਿਬ, ਵੱਖ-ਵੱਖ ਪਾਵਨ ਪਵਿੱਤਰ ਗੁਰਧਾਮ ਜਿਹੜੇ ਉਹ Pakistan 'ਚ ਰਹਿ ਗਏ, ਸਿੱਖ ਕੌਮ ਤੋਂ ਵਿਛੜ ਗਏ। ਤੇ ਉਦੋਂ ਤੋਂ ਲੈ ਕੇ ਹੁਣ ਤੱਕ ਰੋਜ਼ਾਨਾ ਹੀ ਹਰ ਸਿੱਖ ਸਵੇਰੇ ਸ਼ਾਮ ਇਹਨਾਂ ਵਿਛੜੇ ਗੁਰਧਾਮਾਂ ਦੇ ਦਰਸ਼ਨ ਦੀਦਾਰ ਦੀ ਜਿਹੜੀ ਹੈ ਉਹ ਤਾਂਘ ਰੱਖਦਾ ਹੈ, ਅਰਦਾਸ ਕਰਦਾ ਹੈ। ਤੋ ਸਾਲ ਦੇ ਵਿੱਚ ਕੁਝ ਛੇ ਕੁ ਜਥੇ ਜਿਹੜੇ ਨੇ ਉਹ Pakistan ਲਈ ਰਵਾਨਾ ਹੁੰਦੇ, ਪਰ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਹੈ ਦੋਨਾਂ ਮੁਲਕਾਂ ਵਿੱਚ ਤਲਖੀ ਭਰੇ ਹਾਲਾਤ ਪੈਦਾ ਹੋਏ, ਮੁਕੰਮਲ ਤੌਰ ਤੇ ਪਾਬੰਦੀ ਲੱਗੀ। ਤੋਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਇਹ ਪਹਿਲਾ ਜੱਥਾ ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਦੇ ਲਈ ਜਿਹੜਾ Pakistan ਜਾ ਰਹੇ। ਇੱਥੇ ਨਨਕਾਣਾ ਸਾਹਿਬ ਵਿਖੇ ਪ੍ਰਕਾਸ਼ ਗੁਰਪੁਰਬ ਮਨਾਉਣ ਤੋਂ ਇਲਾਵਾ ਅਨੇਕਾਂ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕੀਤੇ ਜਾਣਗੇ। ਤੋਂ ਤਸਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੀ ਸਾਂਝੀ ਕਰਨ ਜਾ ਰਹੇ ਹਾਂ। ਉੱਥੇ ਸ਼੍ਰੋਮਣੀ ਕਮੇਟੀ ਦੀ ਅਗਵਾਈ ਦੇ ਹੇਠ ਜਿਹੜਾ ਹੈ ਉਹ 1796 ਸ਼ਰਧਾਲੂਆਂ ਦਾ ਜੱਥਾ ਜਿਹੜਾ ਹੈ, ਤੋਂ ਚਿਹਰੇ ਤੇ ਸਾਫ਼ ਤੌਰ ਤੇ ਖੁਸ਼ੀ ਨਜ਼ਰ ਆ ਰਹੀ ਹੈ, ਕਿਉਂਕਿ ਤਾਂਘ ਪੂਰੀ ਹੋਈ ਹੈ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਸਥਾਨ ਦੇ ਦਰਸ਼ਨ ਦੀ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਸਥਾਨ ਡੇਰਾ ਸਾਹਿਬ ਲਾਹੌਰ ਦੀ, ਧੰਨ ਗੁਰੂ ਰਾਮਦਾਸ ਦੇ ਪ੍ਰਕਾਸ਼ ਸਥਾਨ ਚੂਨਾ ਸਾਹਿਬ ਚੂਨਾ ਮੰਡੀ ਲਾਹੌਰ ਦੀ, ਤੋਂ ਵੱਖ-ਵੱਖ ਰੋੜੀ ਸਾਹਿਬ, ਪੰਜਾ ਸਾਹਿਬ, ਅਨੇਕਾਂ ਪਾਵਨ ਪਵਿੱਤਰ ਗੁਰਧਾਮ ਨੇ ਜਿਨ੍ਹਾਂ ਦੇ ਦਰਸ਼ਨ ਕਰਕੇ ਜੱਥਾ ਜਿਹੜਾ ਉਹ 13 ਨਵੰਬਰ ਨੂੰ ਵਤਨ ਪਰਤੇਗਾ। ਵਾਹਿਗੁਰੂ ਜੀ ਕਾ ਖਾਲਸਾ।
ਸੰਤ ਸਿੰਘ ਜੀ ਰੋੜੇ ਵਾਲਾ ਤੋਂ, ਜ਼ਿਲ੍ਹਾ ਸੰਗਰੂਰ।
ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰ ਜਾ ਰਹੇ ਹਾਂ ਜੀ। ਬਹੁਤ ਜ਼ਿਆਦਾ ਚਾਅ ਹੈ ਜੀ। ਪਹਿਲਾਂ ਦੋ ਵਾਰੀ ਮਿਸ ਹੋਇਆ ਸੀ, ਹੁਣ ਤਾਂ ਬਾਹਰ ਹੀ ਹੋਇਆ ਪਿਆ, ਹੁਣ ਤਾਂ ਸ਼ੁਕਰਾਨਾ ਕਰ ਰਿਹਾ ਵਾਰ ਵਾਰ ਵੀ ਇੰਨੀ ਮੇਰੇ ਤੇ ਕਿਰਪਾ ਕੀਤੀ।
ਨਾਨਕ ਦੇ ਪ੍ਰਕਾਸ਼ ਸਥਾਨ ਦੀ ਧਰਤੀ ਤੇ ਜਾ ਕੇ ਨਤਮਸਤਕ ਹੋਣਾ ਬੜੇ ਭਾਗਾਂ।
ਹਾਂਜੀ, ਬੜੇ ਭਾਗਾਂ ਵਾਲੀ ਗੱਲ ਹੈ ਜੀ। ਬਹੁਤ ਹੀ ਕਿਸਮਤ ਵਾਲੇ ਲੱਗਦੇ ਆ ਜੀ, ਜਿਹਨੇ ਇੰਨੀ ਕਿਸਮਤ ਤੇ ਪਰਮਾਤਮਾ ਨੇ ਸਾਡੀ ਵਧੀਆ ਹੋਣੀ ਹੈ ਜੀ।
ਕਿਉਂਕਿ ਹਾਲਾਤ ਬੜੇ ਖਰਾਬ ਨੇ ਦੋਨਾਂ ਮੁਲਕਾਂ ਦੇ, ਮੁਕੰਮਲ ਪਾਬੰਦੀ ਹੋ ਗਈ ਸੀ, ਹੁਣ ਫਿਰ ਤੋਂ
ਨਾਮ ਬਹੁਤ ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਖੁਸ਼ੀ ਹੈ ਸਾਨੂੰ ਵੀ ਜਾਣ ਦੀ।
ਪਿੰਡ ਝਲੂਰ ਜੀ, ਜ਼ਿਲ੍ਹਾ ਸੰਗਰੂਰ ਜੀ। ਹਾਂਜੀ, ਗੁਰੂ ਨਾਨਕ ਦੇਵ ਜੀ ਦੇ ਜਨਮ
ਮੇਰੇ ਦਿਲ ਕਰਦਾ ਆਪਾਂ ਵੀ ਚਲੇ ਜਾਈਏ ਤੇ ਜਾ ਕੇ ਪੁੱਛੀਏ, ਕਿਸੇ ਕਿਸੇ ਵੀਰੇ ਕੋਲੋਂ ਪੁੱਛਿਆ ਕਿ ਮੈਂ ਪਿੰਡ ਸੰਗਰੂਰ ਤੋਂ ਆਇਆ, ਕਿਸੇ ਵੀਰੇ ਕੋਲੋਂ ਪੁੱਛਿਆ, ਕਿਸੇ ਭੈਣ ਕੋਲੋਂ ਪੁੱਛਿਆ ਕਿ ਮੈਂ ਮੋਗੇ ਤੋਂ ਆਈ ਹਾਂ, ਮੈਂ ਅੰਮ੍ਰਿਤਸਰ ਤੋਂ ਆਈ ਹਾਂ। ਕਿੰਨਾ ਮਜ਼ਾ ਆਵੇ।
ਸਥਾਨ ਤੇ ਜਾਣ ਦੀ ਆਗਿਆ ਮਿਲੀ ਹੈ ਜੀ ਗੁਰੂ ਸਾਹਿਬ ਵੱਲੋਂ। ਬਹੁਤ ਖੁਸ਼ ਹੈ ਜੀ। ਬਹੁਤ ਹੀ ਦੋਵੇਂ ਸਰਕਾਰਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਇਹ ਖੁੱਲ੍ਹੀ ਕਰਕੇ ਵੀਜ਼ੇ ਦੇ ਕੇ ਸੰਗਤ ਨੂੰ ਦਰਸ਼ਨ ਦਿਦਾਰੇ ਕਰਨ ਦੀ ਆਗਿਆ ਬਖਸ਼ੀ ਹੈ। ਬਹੁਤ ਬਹੁਤ ਸ਼ੁਕਰੀਆ।
ਪਟਿਆਲੇ ਦੇ ਰਹਿਣ ਵਾਲੇ ਹਾਂ। ਬਹੁਤ ਉਤਸ਼ਾਹ ਸਾਨੂੰ ਉੱਥੇ ਕਰਤਾਰਪੁਰ ਸਾਹਿਬ ਜਾਣ ਦਾ, ਉੱਥੇ ਦਰਸ਼ਨ ਦੀਦਾਰੇ ਸਾਡੇ ਧੰਨ ਭਾਗ ਨੇ ਜੋ ਸਾਨੂੰ ਉੱਥੇ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ। ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ। ਬਹੁਤ ਉਤਸ਼ਾਹ।
ਪਹਿਲਾਂ ਵੀ ਕਦੇ ਟਰਾਈ ਕੀਤੀ ਸੀ?
ਨਹੀਂ, ਟਰਾਈ ਨਹੀਂ ਕੀਤੀ, ਫਸਟ ਟਾਈਮ ਟਰਾਈ ਕੀਤੀ, ਫਸਟ ਟਾਈਮ ਹੀ ਸਾਡੀ।
ਸਾਲਾਂ ਦਾ ਪਲਾਨ ਸੀ ਜਿਹੜਾ ਹੁਣ?
ਅਸੀਂ ਵੀ ਕੁਝ ਟਾਈਮ 2-3 ਸਾਲਾਂ ਤੋਂ ਸੋਚ ਰਹੇ ਸੀ ਵੀ ਜਾਈਏ, ਪਰ ਇਹ ਵਾਹਿਗੁਰੂ ਨੇ ਸੁਣ ਲਈ ਸਾਡੀ ਤੇ ਸਾਨੂੰ ਦਰਸ਼ਨ ਦੀਦਾਰੇ ਕਰਨ ਦਾ ਮੌਕਾ ਮਿਲਿਆ। ਬਹੁਤ ਖੁਸ਼ੀ ਹੈ ਸਾਨੂੰ।
ਪਟਿਆਲੇ ਤੋਂ ਹੈ ਜੀ। ਸਾਨੂੰ ਮਹਾਰਾਜ ਦੇ ਸ਼੍ਰੋਮਣੀ ਕਮੇਟੀ ਦੇ ਉਪਰਾਲੇ ਸਦਕਾ ਅਸੀਂ ਜੋ ਸਾਡਾ ਵੀਜ਼ੇ ਲੱਗੇ ਨੇ ਸ਼੍ਰੋਮਣੀ ਕਮੇਟੀ ਦਾ ਸਦਕਾ, ਸਾਡੀ ਬਹੁਤ ਖੁਸ਼ੀ ਹੈ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਜਾਣ ਦੀ। ਬਹੁਤ ਉਤਸ਼ਾਹ, ਬਹੁਤ ਮਹਾਰਾਜ ਦੇ ਤਰਸ ਕੀਤਾ ਪ੍ਰਮਾਤਮਾ ਨੇ ਵੀ ਅਸੀਂ ਮਹਾਰਾਜ ਦੇ ਚਰਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ। ਬਹੁਤ ਖੁਸ਼ੀ ਹੈ ਮਨ 'ਚ, ਬਹੁਤ ਖੁਸ਼ੀ ਹੈ।
ਸਤਨਾਮ ਕੌਰ, ਪੰਧੇਰ ਖੁਰਦ। ਪੰਧੇਰ ਖੁਰਦ।
ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੇ ਜੀ। ਬਹੁਤ ਚਾਅ ਹੈ ਜੀ, ਬਹੁਤ ਬਾਬਾ ਜੀ ਦੀ ਕਿਰਪਾ, ਗੁਰੂ ਨਾਨਕ ਦੇਵ ਜੀ ਦੀ।
ਦਰਸ਼ਨਾਂ ਲਈ ਜਾ ਰਹੇ।
ਸਿੱਖ ਤਾਂਘ ਰੱਖਦਾ ਹੈ, ਅਰਦਾਸ ਕਰਦਾ ਹੈ।
ਤਾਂਘ, ਹਾਂਜੀ, ਬਹੁਤ ਚਿਰ ਤੋਂ ਤਾਂਘ ਸੀ ਮਹਾਰਾਜ ਦੇ ਦਰਸ਼ਨਾਂ ਦੀ। ਬਾਬਾ ਜੀ ਨੇ ਕਿਰਪਾ ਕੀਤੀ, ਅੱਜ ਦਰਸ਼ਨਾਂ ਲਈ ਜਾ ਰਹੇ ਹਾਂ।
ਮੈਂ ਸ਼ਰਧਾ ਸਿੰਘ ਨੰਬਰਦਾਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਜੀ। ਬੜੇ ਮਨ 'ਚ ਤਮੰਨਾ ਸੀ ਇੱਕ ਵਾਰੀ ਧਰਤੀ ਨੂੰ ਨਮਸਕਾਰ ਕਰ ਲਈਏ ਤੇ ਉਹ ਪਰਮਾਤਮਾ ਨੇ ਸਾਡੀ ਸੁਣੀ ਹੈ ਤੇ ਅੱਜ ਜਾ ਰਹੇ ਹਾਂ। ਉਹ ਖੁਸ਼ੀਆਂ ਆਈਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਸਾਡੇ 1982 'ਚ ਸਾਡੇ ਨਾਈ ਸੀ ਚਾਚਾ ਬਸ਼ੀਰ ਜੀ, ਉਹ 3 ਮਹੀਨੇ ਸਾਡੇ ਕੋਲ ਰਹਿ ਗਏ ਸੀ। 95 ਸਾਲ ਦੀ ਉਮਰ ਹੋਈ ਸੀ, ਉਹ ਯਾਦ ਕਰ ਰਿਹਾ ਸੀ, ਆਪ ਪੁੱਤਰ ਇੱਕ ਸਾਨੂੰ ਮਿਲ ਕੇ ਜਾ, ਤੇ ਉਹਦੀਆਂ ਅਸੀਸਾਂ ਨਾਲ ਅੱਜ ਜਾ ਕੇ ਉਹਨਾਂ ਜਿਹੜਾ ਸਾਡਾ ਪਿੰਡ ਸ਼ੇਖੂਪੁਰਾ, ਜ਼ਿਲ੍ਹਾ ਸ਼ੇਖੂਪੁਰਾ
ਵੰਡ ਰਹੇ ਸਾਨੂੰ ਅੱਡ ਕਰ ਗੁਰਧਾਮ ਵੀ ਉੱਧਰ ਸਾਡੇ ਤੋਂ ਵਿਛੜ ਗਏ।
ਸ਼੍ਰੀਮਾਨ ਜੀ, ਉਹ ਜਿਹੜੇ ਨੇ ਇੰਨਾ ਪਿਆਰ ਕਰ ਰਹੇ ਨੇ, ਉਹ ਆਂਹਦੇ ਨੇ ਮੇਰੀਆਂ ਬੇਟੀਆਂ, ਮੇਰੀਆਂ ਪੋਤੀਆਂ, ਤੁਹਾਨੂੰ ਮਿਲਣ ਅਸੀਂ ਆਵਾਂਗੇ। ਵੇਖੋ ਕਿੰਨਾ ਸਾਡੀਆਂ ਸਰਕਾਰਾਂ ਨੇ ਫਰਕ ਪਾਇਆ, ਲੋਕੀ ਉਹਦੀ ਜ਼ਿਆਦਾ ਪਿਆਰ ਜਾ ਰਹੇ। ਤੇ ਅਸੀਂ ਅਰਦਾਸ ਕਰਨੇ ਸੱਚੇ ਪਾਤਸ਼ਾਹ ਦੋਵਾਂ ਮੁਲਕਾਂ ਦਾ ਕੋਈ ਹੋਰ ਪਿਆਰ ਵਧਾ ਤੇ ਅਸੀਂ ਜਿਵੇਂ ਅੱਗੇ ਮਿਲਦੇ ਗਿਲਦੇ ਹਾਂ, ਉਸ ਤਰ੍ਹਾਂ ਮਿਲਦੇ ਗਿਲਦੇ ਰਹੀਏ।
ਦਰਸ਼ਨ
ਇਹ ਦਰਸ਼ਨ ਦਾ।
ਚੂੜਕਾਣਾ, ਸੱਚਾ ਸੌਦਾ ਤੇ ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਹਾਂ, ਨਨਕਾਣਾ ਸਾਹਿਬ, ਪੰਜਾ ਸਾਹਿਬ ਜੀ, ਹਸਨ ਅਬਦਾਲ। ਬੜਾ ਚਾਅ ਜੀ, ਹੱਦੋਂ ਜ਼ਿਆਦਾ ਚਾਅ। ਪਹਿਲਾਂ ਦੋ ਵਾਰੀ ਗਿਆ ਜੀ, ਤੀਜੀ ਵਾਰ। ਹਾਂ ਜੀ।
ਹਰ ਵਾਰੀ ਜਾਓ ਨਹੀਂ?
ਹਾਂ ਜੀ, ਹਾਂ, ਉਹਨੇ ਚਾਅ। ਗੁਰੂ ਮਹਾਰਾਜ ਦੀ ਖੁਸ਼ੀ ਹੈ, ਗੁਰੂ ਨਾਨਕ ਪਾਤਸ਼ਾਹ ਦੀ, ਉਹ ਮਿਹਰ ਕਰਦਾ ਜਗਤ ਨੂੰ ਤਾਰਨ ਵਾਲਾ। ਮਿੱਟੀ ਤੋਂ ਚੰਨ ਚਾਨਣ ਹੋਏ, ਇਹ ਤਾਂ ਪ੍ਰਗਾਸ ਕਰਨ ਵਾਲੇ ਪਾਤਸ਼ਾਹ ਸਾਰੀ ਦੁਨੀਆ ਨੂੰ ਦੁਬਾਰੇ ਫਿਰ ਮੇਲਤਾ। ਪਹਿਲਾਂ ਇਹ ਫੈਸਲਾ ਹੋ ਗਿਆ ਸੀ ਵੀ ਵੀਜ਼ਾ ਨਹੀਂ ਦਿੰਦੀ ਸਰਕਾਰ। ਚਲੋ, ਇਹ ਸਰਕਾਰ ਦਾ ਧੰਨਵਾਦ ਕਰਦੇ ਹਾਂ ਫਿਰ ਵੀ।
ਇਰਾਦੀ ਸੀ।
ਹਾਂ, ਸਰਕਾਰ ਦਾ ਫਿਰ ਵੀ ਅਸੀਂ ਦੋ ਸਰਕਾਰਾਂ ਦਾ ਧੰਨਵਾਦ ਕਰਦੇ ਹਾਂ ਵੀ ਸਾਨੂੰ ਵੀਜ਼ਾ ਦਿੱਤਾ, ਸਾਡੀ ਆਸ ਤੇ ਪੂਰੀ ਉਤਰੀ ਹੈ ਸਰਕਾਰ। ਅਸੀਂ ਧੰਨਵਾਦ ਕਰਦੇ ਹਾਂ ਸਰਕਾਰ ਦਾ।
ਬਖਸ਼ਿਸ਼ ਹੁਣੇ ਮੈਂ ਗੱਲ ਕਰ ਰਿਹਾ ਸੀ ਵੀ ਕੱਲ੍ਹ ਦੇ ਪੈਰ ਨਹੀਂ ਲੱਗਦੇ ਜ਼ਮੀਨ ਥੱਲੇ, ਵੀ ਕਿਹੜਾ ਮੌਕਾ ਹੋਵੇ ਤੇ ਜਿੱਥੋਂ ਧਰਮ ਸਾਡਾ ਸ਼ੁਰੂ ਹੋਇਆ, ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਉਹਨਾਂ ਦੇ ਜਨਮ ਸਥਾਨ, ਉਹਨਾਂ ਦੇ ਪ੍ਰਕਾਸ਼ ਸਥਾਨ ਦੇ ਜਾਣ ਦਾ ਮੌਕਾ ਮਿਲੇਗਾ, ਮਿੱਟੀ ਨੂੰ ਚੁੱਕ ਕੇ ਮੱਥੇ ਲਾਉਣ ਦਾ ਮੌਕਾ ਮਿਲੇਗਾ, ਦਰਸ਼ਨ ਕਰਨ ਦਾ ਮੌਕਾ ਮਿਲੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਨਕਾਣਾ ਸਾਹਿਬ ਦੀ ਧਰਤੀ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਹਰ ਸਾਲ ਜਥਾ ਜਾਂਦਾ ਤੇ 1792, 1796 ਜਿਹੜੇ ਜਿਨ੍ਹਾਂ ਨੇ ਅਰਦਾਸਾਂ ਬੇਨਤੀਆਂ ਕੀਤੀਆਂ ਸੀ ਕਿ ਅਸੀਂ ਗੁਰੂ ਨਾਨਕ ਦੀ ਧਰਤੀ ਦੇਖਣ ਜਾਣਾ, ਤੇ ਉਹਦੇ ਸਾਰੇ ਪੁਖਤਾ ਪ੍ਰਬੰਧ ਕੀਤੇ ਗਏ ਆ ਤੇ ਉਹਦੇ ਤੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਵੀ ਨਾਲ ਜਾ ਰਿਹਾ। ਤੇ ਮੈਂ ਸਭ ਨੂੰ ਪਹਿਲਾਂ ਤਾਂ ਵਧਾਈਆਂ ਦਿੰਦਾ ਤੇ ਅਰਦਾਸ ਕਰਦਾ, ਕਿਉਂਕਿ ਅਸੀਂ ਪਿਛਲੇ ਸਾਲ Pakistan ਦੀ ਐਮਬੈਸੀ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੇ ਅੱਧੇ ਤੋਂ ਜ਼ਿਆਦਾ ਜਿਹੜੇ ਕਰ ਦਿੱਤੇ ਜਾਂਦੇ ਸ਼ਰਧਾਲੂ, ਹਾਂ, ਤੇ ਉਹ ਵੀਜ਼ੇ ਕੱਟਣ ਕਰਕੇ ਬਹੁਤ ਨਿਰਾਸ਼ਾ ਹੁੰਦੀ ਸੀ, ਕਈਆਂ ਦੇ ਮਨ 'ਚ ਕਿੱਦਾਂ ਦੀ ਆਸਥਾ ਹੁੰਦੀ ਸੀ ਤੇ ਉਹਨਾਂ ਦੀ ਆਸਥਾ ਟੁੱਟਦੀ ਸੀ। ਪਰ Pakistan ਐਮਬੈਸੀ ਦਾ ਵੀ ਧੰਨਵਾਦ ਹੈ, ਹਿੰਦੁਸਤਾਨ ਸਰਕਾਰ ਦਾ ਵੀ ਧੰਨਵਾਦ ਹੈ ਕਿ ਜਿਹੜੇ 1796 ਸ਼ਰਧਾਲੂ ਜਿਹੜੇ ਉਹ ਜਾ ਰਹੇ ਆ, ਤਾਂ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਜਿੰਨੇ ਵੀ ਗੁਰੂ ਘਰ ਆ ਇਤਿਹਾਸਕ ਗੁਰੂ ਨਾਨਕ ਸਾਹਿਬ ਨਾਲ ਰਿਲੇਟਡ ਜਾਂ ਦੂਜੇ ਗੁਰੂ ਸਾਹਿਬਾਨ ਦੇ ਨਾਲ, ਉਹਦੇ ਦਰਸ਼ਨ ਦੀਦਾਰੇ ਕਰਕੇ ਖੁਸ਼ੀਆਂ ਲੈ ਕੇ ਘਰ ਨੂੰ ਆਉਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਾਹਰ ਪੀਰ ਜਗਤ ਗੁਰੂ ਬਾਬਾ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਜਥਾ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਰੰਭ ਹੋ ਰਿਹਾ ਹੈ। ਅੱਜ ਦਾ ਜੋ ਜਥਾ ਸ੍ਰੀ ਨਨਕਾਣਾ ਸਾਹਿਬ ਵਿਖੇ ਪਹੁੰਚੇਗਾ, ਕੱਲ੍ਹ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਉਪਰੰਤ 6 ਤਰੀਕ ਨੂੰ ਜਿਹੜਾ ਜਥਾ ਮੁੜ ਕੇ ਇਹ ਅੱਗੋਂ ਪੰਜਾ ਸਾਹਿਬ, ਫਿਰ ਕਰਤਾਰਪੁਰ ਸਾਹਿਬ, ਲਾਹੌਰ ਸਾਹਿਬ, ਡੇਰਾ ਸਾਹਿਬ ਦਰਸ਼ਨ ਕਰਦਾ ਹੈ। 13 ਤਰੀਕ ਨੂੰ ਜਿਹੜਾ ਵਾਪਸ ਪਰਤੇਗਾ।
ਵਿਹਾਰ ਬਾਕੀ ਜਿਹੜਾ ਹੁਣ ਇਹ ਲਾਂਘਾ ਸੀ, ਪਹਿਲਾਂ ਤਾਂ ਅਸੀਂ ਉਮੀਦ ਖੋ ਚੁੱਕੇ ਸੀ ਕਿ ਵੀ ਸਾਨੂੰ ਨਹੀਂ ਵੀਜ਼ਾ
ਪਰਮਿਸ਼ਨ ਨਹੀਂ ਮਿਲੀ। ਆਪਰੇਸ਼ਨ।
ਹਾਂਜੀ, ਤੇ ਹੁਣ ਉਸ ਆਪਰੇਸ਼ਨ ਤੋਂ ਜਿਹੜੇ ਜਥੇ ਨੂੰ ਸਾਡੇ ਨੂੰ ਜਾਣ ਦਾ ਮੌਕਾ ਮਿਲਿਆ, ਅਸੀਂ ਧੰਨਵਾਦ ਕਰਦੇ ਸਾਡੀ ਗਵਰਨਮੈਂਟ ਦਾ, ਇੰਡੀਆ ਗਵਰਨਮੈਂਟ ਦਾ ਤੇ ਸਾਡੀ SGPC ਦਾ, ਜਿਹੜਾ ਇਹਨਾਂ ਦੇ ਸਹਿਯੋਗ ਦੇ ਸਦਕਾ ਅਸੀਂ ਉਧਰ Pakistan ਜਿਹੜੀ ਸਾਡੀ ਸੰਗਤ ਆ ਦਰਸ਼ਨਦਾਰੇ ਕਰਨ ਦੇ ਲਈ ਜਾ ਰਹੀ ਆ। ਮਨ ਨੂੰ ਖੁਸ਼ੀ ਹੋਈ ਆ, ਬੜੀ ਤਾਂਘ ਵੀ ਸੀ ਸੰਗਤ ਦੇ, ਬਾਰ-ਬਾਰ ਪੁੱਛਦੇ ਸੀ ਕਿ ਲਾਂਘਾ ਖੁੱਲ੍ਹ ਜੂਗਾ, ਅਸੀਂ ਜਾ ਸਕਾਂਗੇ, ਪਰ ਅੱਜ ਜਿਹੜਾ ਸਾਨੂੰ ਮੌਕਾ ਮਿਲਿਆ ਬਹੁਤ ਵਧੀਆ। ਅਸੀਂ ਕੋਟਨ ਕੋਟ ਧੰਨਵਾਦ ਕਰਦੇ ਸਾਹਿਬ ਗੁਰੂ ਨਾਨਕ ਸਾਹਿਬ ਜੀ ਦਾ ਵੀ ਤੇ ਸਾਰੀ ਸੰਗਤ ਨੂੰ ਗੁਰਪੁਰਬ ਦੀਆਂ ਲੱਖ ਲੱਖ ਬਖਸ਼ੀਆਂ। ਬਿਲਕੁਲ ਜੀ ਬਿਲਕੁਲ, ਇਹ ਗੁਰੂ ਨਾਨਕ ਸਾਹਿਬ ਦੀ ਕਿਰਪਾ, ਗੁਰੂ ਨਾਨਕ ਸਾਹਿਬ ਦਾ ਇੱਕ ਉਹਨਾਂ ਨੇ ਇੱਕ ਹੁਕਮ ਸੀ ਮਹਾਰਾਜ ਦਾ, ਗੁਰੂ ਨਾਨਕ ਸਾਹਿਬ ਦਾ, ਕਿ ਜਿਹੜਾ ਸਾਡੇ ਦਰ ਤੇ, ਜਿਹੜਾ ਨਨਕਾਣਾ ਸਾਹਿਬ ਧਰਤੀ ਤੇ ਜਿਹੜਾ ਸਿੱਖ ਸਾਡੇ ਦਰਸ਼ਨ ਦੀਦਾਰੇ ਕਰਨ ਦੇ ਲਈ ਆਊਗਾ, ਤੇ ਉਹ ਵੇਖੋ ਗੁਰੂ ਨਾਨਕ ਸਾਹਿਬ ਜਿਹੜੇ ਅੱਜ ਬੋਲ ਨੇ ਸਾਡੇ ਨੇ, ਅਸੀਂ ਸਾਰੀ ਸੰਗਤ ਜਾਂਦੇ ਹਾਂ SGPC ਦੇ ਸਦਕਾ ਤੇ ਸਰਕਾਰ ਦੇ ਸਦਕਾ, ਜਿਹੜੇ ਅੱਜ ਬਹੁਤ ਤਾਂਘ ਆ, ਮਨ ਨੂੰ ਬੜੀ ਖੁਸ਼ੀ। ਸੰਗਤ ਨੂੰ ਮੈਂ ਮਿਲੀ ਆ, ਸਾਰਿਆਂ ਨੂੰ, ਮੈਂ ਰਾਤ ਦੀ ਸੰਗਤ ਨੂੰ ਮਿਲ ਰਹੀ ਆ, ਬੜੀ ਉਹਨਾਂ ਨੂੰ ਖੁਸ਼ੀ ਹੋ ਰਹੀ ਹੈ ਕਿ ਹਾਂ ਸਾਨੂੰ ਉਮੀਦ ਨਹੀਂ ਸੀ, ਅਸੀਂ ਉਮੀਦ ਖੋਲੀ ਸੀ।
ਬਿਆਨ ਨਹੀਂ ਕੀਤਾ ਜਾ ਸਕਦਾ। ਜਥੇ ਨਾਲ ਜਾਣ ਵਾਲਾ ਹਰ ਸ਼ਰਧਾਲੂ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਵਡਭਾਗਾ ਮੰਨ ਰਿਹਾ ਕਿ ਉਹਨਾਂ ਨੂੰ Pakistan ਸਥਿਤ ਸਿੱਖ ਕੌਮ ਤੋਂ ਵਿਛੜੇ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਹੈ। ਤੋ ਨਨਕਾਣਾ ਸਾਹਿਬ ਸਮੇਤ ਵੱਖ-ਵੱਖ ਪਾਵਨ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰਕੇ ਇਹ ਜੱਥਾ 13 ਨਵੰਬਰ ਨੂੰ ਵਤਨ ਪਰਤੇਗਾ। ਕੈਮਰਾ ਪਰਸਨ ਅਵਤਾਰ
ਅੱਛਾ, 13 ਨਵੰਬਰ ਦਾ ਉਹਨਾਂ ਦਾ, 13 ਨਵੰਬਰ ਤੱਕ ਦਾ ਉਹਨਾਂ ਦਾ।
ਹਾਂ, ਕੱਲ 5 ਨੂੰ ਉਹਨਾਂ ਨੇ ਨਨਕਾਣਾ ਸਾਹਿਬ ਪਹੁੰਚਣਾ ਹੈ ਤੇ ਫਿਰ 13 ਨਵੰਬਰ ਨੂੰ ਵਤਨ ਵਾਪਸੀ ਕਰਨਗੇ ਆਪਣੇ।
ਬਿਲਕੁਲ। ਤੇ ਜਿਹੜੇ ਅੱਛਾ ਕੁਛ ਐਸੇ ਵੀ ਤੇ ਨੇ ਜਿਨ੍ਹਾਂ ਦਾ ਮਤਲਬ ਵੀਜ਼ਾ ਨਹੀਂ ਲੱਗਾ।
ਹਾਂ, ਕੁਝ ਸਾਡੇ
ਤੇ ਮੇਰੇ ਕੋਲ ਇਸ ਤੋਂ ਰਿਲੇਟਡ ਵੀ ਇੱਕ ਵੀਡੀਓ ਮੈਂ ਤੈਨੂੰ ਹਾਂਜੀ ਬਿਲਕੁਲ।
ਉਹ ਵੀ ਨਾਲ ਸਾਂਝੀ ਕਰ ਲੈਂਦੇ।
ਲੱਗ ਗਿਆ ਸਾਨੂੰ ਜਦੋਂ ਫੋਨ ਕਰਿਆ ਉਹ।
ਬਹੁਤ ਮਨ ਦੁਖੀ ਹੋਇਆ ਜੀ। ਅਸੀਂ ਮਸਾਂ ਤੁਰ ਕੇ ਆਏ, 2 ਸਾਲ ਹੋ ਗਏ ਸੀ ਅਸੀਂ ਫਿਰਦੇ ਸੀ ਵੀ ਬਾਬੇ ਦਾ ਦਰਸ਼ਨ ਕਦੋਂ ਪਾਈਏ। ਸਾਨੂੰ ਖੁਸ਼ੀ ਬੜੀ ਮਿਲੀ ਸੀ, ਪਰ ਹੁਣ ਸਾਡਾ ਮਨ ਬਹੁਤ ਉਦਾਸ ਆ। ਬਹੁਤ ਦੁਖੀ ਹੋ ਕੇ ਅਸੀਂ ਇੱਥੇ ਪਹੁੰਚੇ। ਤੇ ਹੁਣ ਐ ਨਹੀਂ ਸੀ ਕਰਨਾ ਸਾਡੇ ਨਾਲ, ਸਾਡਾ ਵੀਜ਼ਾ ਨਹੀਂ ਸੀ ਲੱਗਣਾ ਚਾਹੀਦਾ ਜਦੋਂ ਸਾਨੂੰ ਉੱਥੋਂ ਮੋੜਨਾ ਸੀ ਵਾਪਸ।
ਵੀਜ਼ਾ ਲੱਗ ਗਿਆ।
ਇਹ ਸਰਕਾਰਾਂ ਨੂੰ ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਸਾਰੇ ਜਣੇ ਇੰਨੀ ਖੁਸ਼ੀ ਨਾਲ ਆਏ, ਸਾਡੇ ਨਾਲ ਦੇ 4 ਜਣੇ ਗਏ ਤੇ ਅਸੀਂ 5 ਮੋੜਤੇ ਆ।
ਅਸੀਂ ਤਾਂ ਜੀ ਬਹੁਤ ਖੁਸ਼ ਸੀ, ਸਾਡਾ ਵੀਜ਼ਾ ਲੱਗ ਗਿਆ। ਸਾਨੂੰ ਜਦੋਂ ਫੋਨ ਕਰਿਆ ਔਰ ਵੀ ਤੁਹਾਡਾ ਵੀਜ਼ਾ ਲੱਗਿਆ ਹੋਇਆ, ਸਾਨੂੰ ਉੱਥੇ ਜਾ ਕੇ ਕਹਿੰਦੇ ਨੇ ਵੀ ਤੁਹਾਡਾ ਪਰੋਲ ਨਹੀਂ ਚੱਕਿਆ। ਬਾਰਡਰ ਤੇ ਗਏ ਆ ਜਦੋਂ ਵੀ ਕਹਿੰਦੇ ਤੁਹਾਡਾ ਪਰੋਲ ਨਹੀਂ ਚੱਕ ਰਿਹਾ। ਇੱਕ ਅਸੀਂ ਗਏ ਤੇ ਉਹਦੇ ਕੋਲ ਇੱਕ ਨੰਬਰ ਉਸ ਵਾਲੇ ਕੋਲ ਜਿਹੜਾ ਲਾਇਆ ਸੀ ਉਹਨਾਂ ਨੇ, ਮਤਲਬ ਕਿ ਕਾਊਂਟਰ, ਉਹਦੇ ਕੋਲੇ ਜਾ ਕੇ ਉਹਨਾਂ ਨੇ ਸਾਨੂੰ ਉੱਥੋਂ ਮੋੜਤਾ, ਕਹਿੰਦੇ ਵੀ ਤੁਹਾਡਾ ਨਹੀਂ ਆਇਆ। ਪਹਿਲਾਂ ਬਹੁਤ ਖੁਸ਼ੀ ਸੀ, ਹੁਣ ਤਾਂ ਬਹੁਤ ਉਹ ਹੈ ਜੀ, ਮਸਾਂ ਤੁਰ ਕੇ ਆਇਆ, ਨਾਰਾਜ਼ਗੀ ਬਹੁਤ ਜ਼ਿਆਦਾ। ਸਰਕਾਰ ਨੂੰ ਤਾਂ ਅਸੀਂ ਕਹਿਣਾ ਜੀ ਵੀ ਸਾਡਾ ਜੇ ਚੰਗੀ ਤਰ੍ਹਾਂ ਉਹ ਕਰਨ, ਜਿਹਦਾ ਵੀਜ਼ਾ ਲੱਗ ਜਾਂਦਾ ਉਹਨੂੰ ਤਾਂ ਜਾਣਾ ਹੀ ਚਾਹੀਦਾ। ਅਸੀਂ ਦਰਸ਼ਨ ਮੇਲਾ ਕਰਨ ਦਾ ਬਹੁਤ ਜ਼ਿਆਦਾ ਖੁਸ਼ੀ ਸੀ, ਕਿੱਥੋਂ ਵਾਪਸ ਆਏ ਅਸੀਂ, ਮਸਾਂ ਆਇਆ।
ਸਾਨੂੰ ਵਾਪਸ ਤੋਂ ਵਾਪਸ ਮੋੜਤਾ ਜੀ ਬਾਰਡਰ ਤੋਂ, ਕਹਿੰਦੇ ਤੁਹਾਡੇ ਕਾਪੀ ਵੀ ਵੀਜ਼ਾ ਨਹੀਂ ਲੱਗਿਆ। ਠੀਕ ਹੈ, ਅਸੀਂ ਸੰਗਤ ਦੇ ਨਾਲ ਜਾਂਦੇ ਸੀ ਤੇ ਸਾਨੂੰ 5 ਜਣਿਆਂ ਨੂੰ ਵਾਪਸ ਮੋੜਿਆ ਜੀ ਤੇ ਸਾਡਾ ਮਨ ਬਹੁਤ ਦੁਖੀ ਹੋਇਆ ਜੀ, ਉੱਥੋਂ ਮੁੜਦਾ।
ਕਿਉਂ ਮੋੜਤੇ? ਸਾਡੇ ਤਾਂ ਵੀਜ਼ੇ ਲੱਗੀ ਜਾਂਦੇ ਨੇ, ਅਸੀਂ ਵਾਪਸ ਕਿਉਂ ਮੋੜਤੇ ਉਹਨਾਂ ਨੇ? ਅਸੀਂ ਉਹਨਾਂ ਤੋਂ ਕੁਛ ਨਹੀਂ, ਸਾਨੂੰ ਇਹ ਇੰਨੀ ਗੱਲ ਉਹਨਾਂ ਨੇ ਜ਼ਰੂਰ ਕਹੀ ਹੈ ਕਿ ਤੁਹਾਡਾ ਇੱਕ ਗਰੁੱਪ ਆ ਸਾਰਿਆਂ ਦਾ ਸੀ ਵੀ ਹਾਂ ਅਸੀਂ ਇੱਕ ਪਿੰਡ ਦੇ ਆਂਗੇ। ਸਾਡਾ ਗਰੁੱਪ 2 ਸਾਡੇ ਨਾਲ ਇੱਕ ਧੌਲੇ ਦਾ ਤੇ ਇੱਕ ਧੌਲੇ ਦੇ ਲੱਗੇ ਪਿੰਡ ਦਾ ਬੀਬੀ ਉੱਥੇ ਵੀ ਸੀਗੀ। ਕਹਿੰਦੇ ਤੁਹਾਡਾ ਇੱਕ ਗਰੁੱਪ ਹੈ ਜੀ, ਸਾਡੇ ਨਾਲ ਫਟਾਫਟ ਕਾਪੀਆਂ ਜੀ ਸਾਡੀਆਂ ਮਾਰੀਆਂ ਬਗਾ ਹੋਗਾ, ਕਹਿੰਦੇ ਸ਼ੁਰੂ ਨਹੀਂ ਪੂਰੇ ਹੈਗੇ ਤੁਹਾਡੇ। ਪੂਰੀ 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 ਖੁਸ਼ੀ ਤੇ ਅਸੀਂ ਘਰੋਂ ਪੂਰਾ ਖੁਸ਼ ਹੋ ਕੇ ਆਏ ਹਾਂ। ਜਦ ਸਾਨੂੰ ਇੱਥੋਂ ਬਾਹਰ ਇੱਥੋਂ ਸੁਨੇਹਾ ਗਿਆ ਵੀ ਤੁਹਾਡੇ ਵੀਜ਼ੇ ਲੱਗ ਗਏ, ਤੁਸੀਂ ਜਾਓ, ਵੇਲਾ ਤੁਹਾਡੇ ਵੀਜ਼ੇ ਅੰਮ੍ਰਿਤਸਰ ਤੋਂ ਲੱਗ ਗਏ, ਤੁਸੀਂ ਜਾਓ। ਅਸੀਂ ਬੜਾ ਖੁਸ਼ ਹੋ ਕੇ ਘਰੋਂ ਆਏ ਵੀ ਸਾਡੇ ਵੀਜ਼ੇ ਲੱਗ ਗਏ, ਅਸੀਂ ਜਾਣਾ ਜ਼ਰੂਰ। ਅਸੀਂ ਪਰਿਵਾਰ ਦੇ ਖੁਸ਼ ਹੋ ਕੇ ਤੇਰਾ ਖੁਸ਼ ਹੋ ਕੇ ਅਸੀਂ ਇੱਥੇ ਆਏ ਹਾਂ। ਜਦੋਂ ਸਾਡੀਆਂ ਉੱਥੇ ਕਾਪੀਆਂ ਫੜ ਕੇ ਸਾਨੂੰ ਕਹਿ ਰਹੇ ਤੇ ਵੀ ਤੁਹਾਡੇ ਪ੍ਰੂਫ ਨਹੀਂ ਪੂਰੇ ਹੈਗੇ, ਤੁਹਾਡਾ ਵੀਜ਼ਾ ਲੱਗਿਆ ਨਹੀਂ ਹੈਗਾ, ਅਸੀਂ ਉੱਥੋਂ ਰੋਂਦੇ ਇੱਥੇ ਆ ਗਏ।
ਸਵੇਰੇ ਜਿਹੜਾ ਨਨਕਾਣਾ ਸਾਹਿਬ Pakistan ਨੂੰ ਜਿਹੜਾ ਜਥਾ ਭੇਜਿਆ ਗਿਆ ਸ਼ਰਧਾਲੂਆਂ ਦਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਸੰਬੰਧੀ, ਉਹਦੇ ਸੰਬੰਧੀ ਕੋਈ ਟੈਕਨੀਕਲ ਪ੍ਰੋਬਲਮ ਆਈਆਂ, ਕਈਆਂ ਨੂੰ ਵਾਪਸ ਜਿਹੜਾ ਅਟਾਰੀ ਬਾਰਡਰ ਤੋਂ ਭੇਜਿਆ ਜਾ ਰਿਹਾ ਤੇ ਉਹਦੀ ਜਾਂਚ ਚੱਲਦੀ ਪਈ ਹੈ। ਦੇਖਦੇ ਪਏ ਵੀ ਕੀ ਕਾਰਨ ਹੈ, ਕਿਸ ਕਰਕੇ ਜਿਹੜਾ ਉਹ ਜਥੇ ਦੇ ਮੈਂਬਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਅਸੀਂ ਤਾਂ ਅਪੀਲ ਵੀ ਕਰਦੇ ਹਾਂ, ਦੇਖੋ ਜਿਹੜੇ ਮਨ 'ਚ ਆਸਥਾ ਹੈਗੀ ਆ, ਜਿਹੜੇ ਗੁਰੂ ਨਾਨਕ ਦੇ ਦਰਸ਼ਨ ਕਰਨੇ ਨਨਕਾਣਾ ਸਾਹਿਬ ਦੀ ਧਰਤੀ ਤੇ, ਤਾਂ ਉਹਨਾਂ ਦੇ ਲਈ ਅਸੀਂ ਸਾਰੀਆਂ ਐਫਰਟ ਕੋਸ਼ਿਸ਼ਾਂ ਕਰਕੇ ਵੀਜ਼ੇ ਲਵਾਏ ਆ ਤੇ ਜਿਨ੍ਹਾਂ ਦੇ ਵੀਜ਼ੇ ਲੱਗੇ ਆ ਉਹਨਾਂ ਨੂੰ ਵੀ ਥੋੜਾ ਵਾਪਸ, ਪਤਾ ਨਹੀਂ ਟੈਕਨੀਕਲ ਕੀ ਹੈ ਤੇ ਉਹਦੀ ਜਾਂਚ ਚੱਲਦੀ ਪਈ ਹੈ।
ਜਿਹੜੀਆਂ ਏਜੰਸੀਆਂ ਨੇ ਉਹਨਾਂ ਵੱਲੋਂ ਕੁਝ ਵਿਅਕਤੀਆਂ ਨੂੰ ਜਿਹੜੇ ਜਥੇ ਦੇ ਨਾਲ ਜਾ ਰਹੇ ਨੇ ਦਰਸ਼ਨ ਕਰਨ, ਉਹਨਾਂ ਨੂੰ ਰੋਕ ਲਿਆ ਗਿਆ।
ਇਹ ਉਹਨਾਂ ਦੀ ਕੋਈ ਇਨਕੁਆਇਰੀ ਦਾ ਹਵਾਲਾ ਦਿੱਤਾ ਗਿਆ, ਕੇਸ ਦਾ ਹਵਾਲਾ ਦੇ ਕੇ ਰੋਕਿਆ ਗਿਆ ਤੇ ਨਾ ਹੀ ਉਹਨਾਂ ਨੂੰ ਦੱਸ ਰਿਹਾ ਰੀਜਨ ਨੂੰ ਦੱਸ ਰਿਹਾ, ਸਿਰਫ ਇਹ ਕਹਿ ਰਿਹਾ ਕਿ ਤੁਹਾਡਾ ਕੋਈ ਪੈਂਡਿੰਗ ਆ ਕੋਈ ਕੇਸ, ਤੇ ਨਾ ਉਹਨਾਂ ਦੇ ਕੇਸ ਤੇ ਕੋਈ ਕੇਸ ਪੈਂਡਿੰਗ ਆ। ਜੋ ਮੈਨੂੰ ਪਤਾ ਲੱਗਾ, ਮੈਨੂੰ ਇਹ ਪਤਾ ਲੱਗਾ ਕਿ ਇਨਕੁਆਇਰੀ ਜਿਹੜੀ ਉਹ ਲੇਟ ਹੋਈ ਹੈ ਤੇ ਇਨਕੁਆਇਰੀ ਕਿਹਨੇ ਕਰਨੀ? ਪੰਜਾਬ ਸਰਕਾਰ ਨੇ ਜਾਂ ਭਾਰਤ ਸਰਕਾਰ ਨੇ ਕਰਾਉਣੀ ਹੈ। ਤਾਂ ਇਹਦਾ ਮਤਲਬ ਹੈ ਕਿ ਜਿਹੜੇ ਯਾਤਰੂ ਨੂੰ ਰੋਕਿਆ ਗਿਆ, ਉਹ ਸਿੱਖਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚ ਰਹੀ ਹੈ।
ਅੱਛਾ, ਪਹਿਲੇ ਤੇ ਅਸੀਂ ਬਹੁਤ ਜ਼ਿਆਦਾ ਦਿਲੋਂ ਜੀ ਆਇਆਂ ਨੂੰ
ਖੁਸ਼ ਆਮਦੀਦ ਕਰਦੇ ਹਾਂ, welcome ਕਰਦੇ ਹਾਂ ਜਿਹੜੇ ਸਾਡੇ ਜਥੇ ਭੈਣ ਭਰਾ ਆਏ ਨੇ ਜਥੇ ਦੇ ਨਾਲ। ਤੇ
ਸੁਬਹ ਸ਼ਾਮ ਜਥੇ ਆ ਰਹੇ ਨੇ ਉੱਥੋਂ ਔਰ 13 ਨਵੰਬਰ ਤੱਕ ਇਹਨਾਂ ਨੇ ਮਤਲਬ ਇੱਥੇ ਰਹਿਣਾ Pakistan.
ਤੇ ਹਾਂਜੀ, ਪੰਜਾ ਸ਼ਰੀਫ ਜਾਣਾ, ਹਸਨ ਅਬਦਾਲ ਜਾਣਾ ਇਹਨਾਂ ਨੇ, ਕਰਤਾਰਪੁਰ, ਨਨਕਾਣਾ ਸਾਹਿਬ, ਲਾਹੌਰ
ਲਾਹੌਰ ਵੀ ਜਾਣਗੇ ਨਾ। ਤੇ ਕਿੰਨੇ ਖੁਸ਼ੀ ਖੁਸ਼ੀਆਂ ਨਾਲ ਆ ਰਹੇ ਨੇ ਔਰ ਕੋਈ ਕਹਿ ਰਿਹਾ ਅਸੀਂ 2 ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਸੀ, ਕੋਈ ਕਹਿ ਅਸੀਂ 3-4 ਸਾਲਾਂ ਤੋਂ ਕੋਸ਼ਿਸ਼ ਕਰ ਰਹੇ ਸੀ, ਸਾਡਾ ਲੱਗ ਗਿਆ ਵੀਜ਼ਾ ਔਰ ਇੱਕ ਬੜੀ ਖੁਸ਼ੀ ਦਾ ਟਾਈਮ ਹੁੰਦਾ ਵਾ।
ਲੇਕਿਨ ਯਾਰ ਬਹੁਤ ਹੀ ਜ਼ਿਆਦਾ ਵਾਕਈ ਖੁਸ਼ੀ ਵਾਲੀ ਗੱਲ ਹੈ ਜਿਨ੍ਹਾਂ ਦੇ ਲੱਗ ਗਏ ਨੇ ਔਰ ਉਹਨਾਂ ਵਾਸਤੇ ਬਹੁਤ ਹੀ ਬੁਰਾ ਫੀਲ ਹੋ ਰਿਹਾ ਜਿਨ੍ਹਾਂ ਭੈਣ ਭਰਾਵਾਂ ਦੇ ਨਹੀਂ ਲੱਗੇ।
ਜਿੱਦਾਂ ਦੇ ਔਰ ਉਹ ਆਂਟੀ ਵੇਖਿਆ ਰੋਣ ਡਏ ਸੀ ਵਿਚਾਰੇ, ਅਟਾਰੀ ਬਾਰਡਰ ਤੋਂ ਵਾਪਸ ਆਏ।
ਆਂਟੀ ਰੋਣ ਲੱਗੇ ਹੋਏ ਸੀ ਕਿ ਨਾ ਦਿਲ ਨੂੰ ਨਾ ਇੱਕ ਠੇਸ ਜਿਹੀ ਲੱਗਦੀ ਹੈ ਯਾਰ, ਸਾਨੂੰ ਕੋਈ ਜਾਣ ਤੋਂ ਮਨਾ ਕਰਦੇ, ਸਾਡਾ ਰਿਜੈਕਟ ਹੋ ਜਾਵੇ, ਸਾਨੂੰ ਕੋਈ ਕਹਿ ਦੇ ਕਿ ਤੁਸੀਂ ਮੱਕਾ ਮੁਕੱਰਮਾ ਨਹੀਂ ਜਾ ਸਕਦੇ, ਤੇ ਸਾਡੇ ਕੀ ਹੋਣਗੇ।
ਅਸੀਂ ਤੇ ਰੋਵਾਂਗੇ ਕਿ ਪਤਾ ਨਹੀਂ ਸਾਨੂੰ ਅੱਲਾਹ ਤਾਲਾ ਨੇ ਇਸ ਕਾਬਿਲ ਨਹੀਂ ਸਮਝਿਆ ਕਿ ਆਪਣੇ ਦਰ ਤੇ ਬੁਲਾ ਸਕੇ।
ਹਾਂ, ਬੁਲਾਇਆ ਹੀ ਨਹੀਂ ਦਰ ਤੇ। ਲੇਕਿਨ ਵਾਕਈ ਸਹੀ ਗੱਲ ਹੈ ਕਿ ਬਹੁਤ ਹੈ, ਲੇਕਿਨ ਨਾ ਲਾਣੇ ਚਾਹੀਦੇ ਨੇ ਯਾਰ, ਸਭ ਦੇ ਹੀ ਲਾਣੇ ਸਭ ਦੇ ਵੀਜ਼ੇ ਲਾਣੇ ਚਾਹੀਦੇ ਨੇ।
ਬਹੁਤ ਰੋਣਾ ਆਏਗਾ। ਸਭ ਦੇ ਵੀਜ਼ੇ ਲਾਣੇ ਚਾਹੀਦੇ ਆ ਯਾਰ, ਸਭ ਦੇ ਵੀਜ਼ੇ ਲਾਣੇ ਚਾਹੀਦੇ ਆ।
ਜਿਹੜੇ ਜਿਹੜੇ ਖੁਆਹਿਸ਼ ਜ਼ਾਹਿਰ ਕਰਨ ਨਾ ਜਾਣ ਦੀ, ਉਹਨਾਂ ਸਾਰਿਆਂ ਦੇ ਲੱਗਣੇ ਚਾਹੀਦੇ।
ਮੈਂ ਕਹਿੰਦੀ ਹਾਂ ਇੱਕ ਤੇ ਇਹਨਾਂ ਮਜ਼ਹਬੀ ਸਥਾਨਾਂ ਤੇ ਜਾਣ ਵਾਸਤੇ ਇੱਕ ਤੇ ਪੈਸੇ ਘੱਟ ਲੱਗਣੇ ਚਾਹੀਦੇ ਆ, ਇਹਨਾਂ ਦੀਆਂ ਫੀਸਾਂ ਘੱਟ ਹੋਣੀਆਂ ਚਾਹੀਦੀਆਂ, ਮਤਲਬ ਵੀਜ਼ਾ ਫੀਸ ਵਗੈਰਾ ਜੋ ਵੀ ਪ੍ਰੋਸੈਸਿੰਗ ਫੀਸ ਆ।
ਹਾਂ ਹਾਂ, ਔਰ ਇੱਕ ਮਨਾ ਨਹੀਂ ਹੋਣਾ ਚਾਹੀਦਾ ਕਿਸੇ ਨੂੰ।
ਔਰ ਦੂਸਰਾ ਕੋਈ ਰਿਸਟ੍ਰਿਕਸ਼ਨ ਨਹੀਂ ਹੋਣੀ ਚਾਹੀਦੀ।
ਹਾਂ, ਰਿਸਟ੍ਰਿਕਸ਼ਨਸ ਨਹੀਂ ਹੋਣੀ ਚਾਹੀਦੀ।
ਹਾਂ, ਚੈੱਕ ਐਂਡ ਬੈਲੈਂਸ ਤੁਸੀਂ ਰੱਖੋ, ਸਿਕਿਉਰਿਟੀ ਹੋਣੀ ਚਾਹੀਦੀ।
ਹਾਂ, ਚੈੱਕ ਐਂਡ ਬੈਲੈਂਸ ਰੱਖੋ, ਸਿਕਿਉਰਿਟੀ ਬੈਲੈਂਸ, ਤੁਸੀਂ ਸਿਕਿਉਰਿਟੀ ਉਹਨਾਂ ਨੂੰ ਦਿਵੋ, ਤੁਹਾਡੀ ਸਿਕਿਉਰਿਟੀ ਅੱਛੀ ਹੋਣੀ ਚਾਹੀਦੀ ਹੈ, ਲੇਕਿਨ ਆ ਕਿ ਕਿਸੇ ਦੇ ਮਜ਼ਹਬ ਦੇ ਨਾਲ
ਬਿਲਕੁਲ। ਕਿਸੇ ਨੂੰ ਐਵੇਂ ਮਨਾ ਨਹੀਂ ਕਰਨਾ ਚਾਹੀਦਾ ਕਿਉਂਕਿ ਹੁਣ ਜਿਹੜੇ ਪੰਜ ਜਾਣੇ ਜਿਨ੍ਹਾਂ ਦੇ ਰਿਜੈਕਟ ਹੋਏ, ਸਾਰੇ ਵਿਚਾਰੇ ਬਜ਼ੁਰਗ ਨੇ।
ਉਹ ਵਿਚਾਰੇ ਘਰ ਜਾ ਕੇ ਉਹ ਕਿਵੇਂ ਹੱਸਦੇ ਮੁਸਕਰਾਉਂਦੇ ਘਰੋਂ ਆਏ ਜਦੋਂ ਉਹਨਾਂ ਨੂੰ ਬਜ਼ੁਰਗ ਨੇ, ਤੇ ਜ਼ਿੰਦਗੀ ਦਾ ਕੀ ਪਤਾ ਹੁੰਦਾ ਅਗਲੇ ਸਾਲ ਪਤਾ ਨਹੀਂ ਕਿੰਨੇ ਹੋਣਾ ਤੇ ਕਿੰਨੇ ਨਹੀਂ ਹੋਣਾ।
ਸਾਰੇ ਉਹ ਬਜ਼ੁਰਗ ਨੇ। ਕਿ ਜ਼ਿੰਦਗੀ ਦਾ ਕੀ ਪਤਾ ਹੁੰਦਾ। ਹਾਂ।
ਜੇ ਐਤਕਾਂ ਉਹਨਾਂ ਦਾ ਵੀਜ਼ਾ ਅਪਰੂਵ ਹੋ ਗਿਆ ਸੀ ਤੇ ਉਹਨਾਂ ਨੂੰ ਆਉਣ ਦੇਣਾ ਚਾਹੀਦਾ ਸੀ।
ਬਿਲਕੁਲ। ਔਰ ਜਿਹੜੇ ਆਏ ਨੇ ਉਹ ਪਤਾ ਨਹੀਂ ਕਿੰਨੀ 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 ਸੋਚ ਲੈ ਕੇ ਆਏ, ਅਸੀਂ ਉੱਥੇ ਜਾਵਾਂਗੇ, ਆਹ ਕਰਾਂਗੇ, ਇਹ ਉਹ।
ਕਿੰਨੀ ਕਿੰਨੀ ਸੋਚ ਲੈ ਕੇ ਅਸੀਂ ਕੀ ਕਰਾਂਗੇ, ਕੀ ਕਰਾਂਗੇ।
ਲੇਕਿਨ ਮੈਨੂੰ ਜਿੱਥੇ ਤੱਕ ਉਮੀਦ ਹੈ, ਇਨਸ਼ਾ ਅੱਲਾਹ ਤਾਲਾ, ਇਨਸ਼ਾ ਅੱਲਾਹ ਤਾਲਾ ਉਹ ਬਹੁਤ ਖੁਸ਼ ਹੋ ਕੇ ਜਾਣਗੇ।
ਬਹੁਤ ਖੁਸ਼ ਹੋ ਕੇ ਜਾਣਗੇ। ਹਾਂਜੀ,
ਬਹੁਤ ਮਤਲਬ ਉਹਨਾਂ ਨੂੰ ਮਜ਼ਾ ਆਏਗਾ ਇੱਥੇ ਆ ਕੇ, Pakistan ਆ ਕੇ, ਔਰ ਇੱਕ ਮਤਲਬ ਅੱਛੀ ਫੀਲਿੰਗ ਲੈ ਕੇ ਹੀ ਜਾਣਗੇ।
ਲੈ ਕੇ ਜਾਣਗੇ ਔਰ ਅੱਛੇ ਲਫ਼ਜ਼ਾਂ ਵਿੱਚ ਯਾਦ ਕਰਨਗੇ ਜਾ ਕੇ।
ਕਿਉਂਕਿ ਹਾਂਜੀ, ਕਿਉਂਕਿ Pakistan ਦੀ ਆਵਾਮ ਸਮਝ ਲਓ ਜਿਵੇਂ ਨਨਕਾਣਾ ਸਾਹਿਬ ਦੀ ਲੋਕਲ ਆਵਾਮ ਜਿਹੜੀ ਆ, ਪਾਕਿਸਤਾਨੀ ਮੁਸਲਮਾਨ ਭੈਣ ਭਰਾ ਜਿਹੜੇ ਨੇ, ਉਹ ਵੀ ਇੰਤਜ਼ਾਰ 'ਚ ਹੁੰਦੇ ਨੇ ਕਿ ਕਿਦੋਂ ਸਾਡੇ ਸਿੱਖ ਭੈਣ ਭਰਾ ਜੱਥਿਆਂ ਦੇ ਵਿੱਚ ਆਉਣ।
ਹਾਂ, ਬਹੁਤ। ਹੂੰ ਹੂੰ ਯਾਰ welcome ਕਰਕੇ ਲਿਆਂਦਾ ਜਾਂਦਾ ਜੱਥਿਆਂ ਨੂੰ ਇੰਝ ਮੋਟਰਵੇ ਤੇ ਜਦੋਂ ਫਿਰ ਲਿਆਏ ਫਿਰਦੇ ਨੇ।
ਔਰ ਬੱਸਾਂ ਸਜਾਈਆਂ ਜਾਂਦੀਆਂ ਨੇ ਬਿਲਕੁਲ ਫੁੱਲਾਂ ਦੇ ਨਾਲ ਤੇ ਬਹੁਤ ਮਜ਼ਾ ਆਉਂਦਾ।
ਹੂੰ
ਤੇ ਜਿਹੜੇ ਆਏ ਨੇ ਉਹਨਾਂ ਨੂੰ ਤੇ ਬਹੁਤ ਮਜ਼ਾ ਆਇਆ। ਅਗਰ ਕੋਈ ਸਾਡੀ ਵੀਡੀਓ ਵੇਖ ਰਿਹਾ, ਜਿਹੜੇ ਕੋਈ ਆਏ ਨੇ, ਉਹਨਾਂ ਸਾਨੂੰ ਕਮੈਂਟ ਕਰਕੇ ਦੱਸੋ।
ਬਹੁਤ ਹੀ ਮਜ਼ਾ ਆਏਗਾ। ਦੱਸੋ। ਤੇ ਜੀ ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ ਤੇ।
ਹਾਂ,
ਰੱਖੋ ਆਪਣਾ ਖਿਆਲ ਤੇ ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।